ਵਿਸ਼ਾਲ ਮੇਲਾ ਅਤੇ ਭੰਡਾਰਾ ਉੱਨੀ ਜਨਵਰੀ ਦੋ ਹਜ਼ਾਰ ਛੱਬੀ ਦਿਨ ਸੋਮਵਾਰ ਨੂੰ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਬਾਪੂ ਕੁੰਭਦਾਸ ਨਗਰੀ ਨੇੜੇ ਡੀਏਵੀ ਸਕੂਲ ਮੂਸਾਪੁਰ ਰੋਡ ਨਵਾਂ ਸ਼ਹਿਰ ਦੀ ਬੈਕ ਸਾਈਡ ਵਿਖੇ ਕਰਵਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਸੇਵਾਦਾਰ ਵਰੁਣ ਸੋਬਤੀ ਨੇ ਦੱਸਿਆ ਹੈ ਕਿ ਬਾਪੂ ਕੁੰਭਦਾਸ ਜੀ ਮਹਾਰਾਜ, ਬਾਪੂ ਗੰਗਾਦਾਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਉੱਨੀ ਜਨਵਰੀ ਦਿਨ ਸੋਮਵਾਰ ਨੂੰ ਬਾਪੂ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ, ਜਿਸ ਦੇ ਵਿੱਚ ਬਹੁਤ ਅੱਛੇ ਅੱਛੇ ਕਲਾਕਾਰ ਬਾਪੂ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ ਅਤੇ ਸਵੇਰੇ ਝੰਡਾ ਚੜ੍ਹਾਉਣ ਦੀ ਰਸਮ ਵੀ ਅਦਾ ਕੀਤੀ ਜਾਵੇਗੀ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ।
ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਬਾਪੂ ਕੁੰਭਦਾਸ ਰੱਬ ਜੀ ਮਹਾਰਾਜ ਨਵਾਂ ਸ਼ਹਿਰ ਵਿਖੇ ਸਾਡੇ ਸੋਬਤੀ ਪ੍ਰਧਾਨ ਜੀ ਪ੍ਰੋਗਰਾਮ ਕਰਾ ਰਹੇ ਨੇ। ਤਰੀਕ ਹੈਗੀ ਉੱਨੀ ਇੱਕ ਵੀਹ ਸੌ ਛੱਬੀ ਦਿਨ ਸੋਮਵਾਰ ਨੂੰ। ਸਾਰੀ ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ ਉੱਥੇ ਪਹੁੰਚਣਾ, ਭੰਡਾਰਾ ਚੱਲੇਗਾ ਔਰ ਉੱਥੇ ਕੋਈ ਵੀ ਨਸ਼ਾ ਕਰਕੇ ਨਾ ਆਵੇ। ਜਿੰਨੇ ਪੀਰ ਫਕੀਰ ਸੰਤ ਆਣਗੇ ਉਹਨਾਂ ਦਾ ਆਸ਼ੀਰਵਾਦ ਲਵੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਉੱਥੇ ਵੀ ਉੱਨੀ ਤਰੀਕ ਨੂੰ ਆ ਕੇ ਰਾਤ ਨੂੰ ਪ੍ਰੋਗਰਾਮ ਦਿਨ ਤੋਂ ਹੋ ਜਾਂਦਾ ਸ਼ੁਰੂ, ਸਾ- ਸਾਰਾ ਦਿਨ ਚੱਲੇਗਾ, ਸਾਰੇ ਰਾਤ ਚੱਲੇਗਾ ਔਰ ਸਾਗ ਵੀ ਬਹੁਤ ਵਧੀਆ ਬਣਦਾ ਉੱਥੇ ਬਾਬਾ ਜੀ ਦੇ। ਤੇ ਰਾਜੀ ਰੱਖੇ, ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਡੇ ਸੋਬਤੀ ਪ੍ਰਧਾਨ ਦੇ ਇਹ ਉੱਥੇ ਪ੍ਰੋਗਰਾਮ ਕਰਾਉਂਦੇ ਆ, ਹਮੇਸ਼ਾ ਕਰਾਉਂਦੇ ਰਹਿਣ।
ਅੱਜ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਜ਼ਿਲ੍ਹਾ ਨਵਾਂ ਸ਼ਹਿਰ ਵੱਲੋਂ ਤੇ ਮਾਈ ਜੀ ਬਾਮਦੇਵ ਮੁਨੀ ਮਹਾਰਾਜ ਪ੍ਰੀਤੀ ਮਾਈ ਜੀ ਦੀ ਅਗਵਾਈ ਵਿੱਚ ਅੱਜ ਦਰਬਾਰ ਦੇ ਉੱਨੀ ਜਨਵਰੀ ਵੀਹ ਸੌ ਛੱਬੀ ਦੇ ਮੇਲੇ ਦੇ ਜਿਹੜੇ ਕਾਰਡ ਆ, ਅੱਜ ਜਿਹੜੇ ਉਹ ਕਾਰਡ ਆ ਉਹ ਅਸੀਂ ਰਿਲੀਜ਼ ਕੀਤੇ ਆ ਤੇ ਦਰਬਾਰ ਤੇ ਖੁੱਲ੍ਹਾ ਸੱਦਾ ਆ ਕਿ ਉੱਨੀ ਜਨਵਰੀ ਵੀਹ ਸੌ ਛੱਬੀ ਨੂੰ ਜਿਹੜਾ ਮੇਲਾ ਬਾਪੂ ਕੁੰਭਦਾਸ ਮਹਾਰਾਜ ਦਰਬਾਰ ਡੀਏਵੀ ਸਕੂਲ ਬਾਪੂ ਕੁੰਭਦਾਸ ਨਗਰੀ ਵਿੱਚ ਹੋ ਰਿਹਾ ਆ, ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਤਮਾਮ ਫਕੀਰ ਨਵਾਂ ਸ਼ਹਿਰ ਜ਼ਿਲ੍ਹੇ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ। ਇਹ ਜਿਹੜਾ ਮੇਲਾ ਆ ਬਾਮਦੇਵ ਮੁਨੀ ਮਹਾਰਾਜ ਉਹਨਾਂ ਦੀ ਦੇਖ ਰੇਖ ਵਿੱਚ ਹੁੰਦਾ ਆ ਹਰ ਸਾਲ ਦੀ ਤਰ੍ਹਾਂ, ਤੇ ਇਸ ਵਾਰ ਵੀ ਉਹਨਾਂ ਦੀ ਦੇਖ ਰੇਖ ਵਿੱਚ ਆ। ਸਾਰੇ ਫਕੀਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਿੱਘਾ ਸੱਦਾ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਇੱਕ ਜਨਵਰੀ ਵੀਹ ਸੌ ਛੱਬੀ ਨੂੰ ਜਿਹੜਾ ਆ ਕਿ ਸਾਡਾ ਸਾਰੇ ਫਕੀਰਾਂ ਦਾ ਜਿਹੜਾ ਨਵਾਂ ਸਾਲ ਆ, ਉਹ ਸਾ ਤੁਹਾਡੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੋਰੀ ਵਾਲੇ ਮਹਾਰਾਜ ਟੇਢੇ ਪੀਰ ਸਰਕਾਰ ਦੇ ਦਰਬਾਰ ਤੇ ਸ਼ੁਰੂ ਆ। ਤੇ ਇਸ ਤੋਂ ਬਾਅਦ ਅਸੀਂ ਸਾਰੇ ਹੀ ਨਗਰ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਬੋਰੀ ਵਾਲੇ ਮਹਾਰਾਜ ਨੂੰ ਮੰਨਣ ਵਾਲਿਆਂ ਨੂੰ ਤੇ ਬਾਪੂ ਕੁੰਭਦਾਸ ਮਹਾਰਾਜ ਦੇ ਮੰਨਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਤਾਂ ਕਿ ਤੁਹਾਡੇ ਸ਼ੇਅਰ ਨਾਲ ਉੱਥੇ ਸੰਗਤ ਵੱਧ ਕੇ ਆ ਸਕਣ ਤੇ ਦਰਬਾਰ ਤੇ ਬੋਰੀ ਵਾਲੇ ਮਹਾਰਾਜ ਬਾਪੂ ਕੁੰਭਦਾਸ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਣ। ਸਾਰਿਆਂ ਨੂੰ ਕੀ ਜੈ।
ਮਹਾਰਾਜ